ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਕਰਦਾ ਤੁਹਾਡਾ Bhauanokhfarm channel ਤੇ। ਨਵੀਂ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਦੋ ਨਗ ਵਿਖਾਵਾਂਗੇ ਆਪਾਂ ਤੁਹਾਨੂੰ ਨੀਲੀ ਦੇ, ਸੂਈਆਂ ਸਵਾਈਆਂ, ਮਗਰ ਦੋਵਾਂ ਦੇ ਕੱਟੇ ਆ, ਪਿਓਰ ਨੀਲੀ ਰਾਵੀ ਦੀਆਂ ਮੱਝਾਂ ਆ। ਬਾਕੀ ਤੁਹਾਨੂੰ ਪੂਰੀ ਡਿਟੇਲ ਭਾਊ ਅਨੋਖ ਸਿੰਘ ਦੱਸਣਗੇ। ਪਿੰਡ ਢੋਟੀਆਂ ਆ, ਜ਼ਿਲ੍ਹਾ ਤਰਨਤਾਰਨ ਤੇ ਨੌਸ਼ਹਿਰੇ ਸੇਰੋਂ ਤੋਂ ਕੋਈ ਪੰਜ ਕਿਲੋਮੀਟਰ ਆ ਜੀ ਤੇ ਇੱਧਰੋਂ ਗੋਇੰਦਵਾਲ ਖਡੂਰ ਸਾਹਿਬ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਆ। ਬੇਨਤੀ ਕਰਦਾ ਹਾਂ ਜੀ ਕਿ ਕੋਈ ਵੀ ਭੈਣ ਭਰਾ farm ਤੇ ਆਣ ਕੇ ਆਪਣੀ ਨਰਖ ਪਰਖ ਕਰ ਸਕਦਾ ਆ। ਤੇ ਬਾਕੀ ਲੈਨੇ ਆ ਭਾਊ ਅਨੋਖ ਸਿੰਘ ਜੀ ਤੋਂ ਡਿਟੇਲ। ਹਾਂਜੀ ਭਾਊ ਜੀ, ਕੀ ਹਾਲ ਜੀ?
ਠੀਕ ਠਾਕ।
ਠੀਕ ਠਾਕ ਚਾਹੀਦੇ, ਠੀਕ ਠਾਕ ਚਾਹੀਦੇ। ਕਿੰਨੇ?
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕਿੰਨੇ ਨਗ ਆ ਭਾਊ ਜੀ?
ਨਗ ਤੇ ਆਪਣੇ ਕੋਲ ਛੇ ਸੱਤ ਆ, ਪਰ ਆਪਾਂ ਅੱਜ ਦੋ ਹੀ ਪਾਉਣੀਆਂ।
ਠੀਕ ਆ ਜੀ, ਠੀਕ ਆ।
ਨਗ ਤੇ ਛੇ ਸੱਤ ਆ, ਪਰ ਅੱਜ ਆਪਾਂ ਦੋ ਹੀ ਪਾਉਣੀਆਂ।
ਹੋਰ ਕੋਈ ਨਵੀਂ ਤਾਜੀ ਜੀ?
ਨਵੀਂ ਤਾਜੀ ਠੀਕ ਠਾਕ ਆ। ਭੈਣ ਭਰਾ ਜਿਨ੍ਹਾਂ ਦੇ ਕੋਈ ਮਤਲਬ ਪਸੰਦ ਆਉਂਦੀ ਆ, ਆਣ ਕੇ ਤੇ ਬਿਨਾਂ ਸਾਈ ਬਿਆਨੇ ਤੋਂ ਬਿਨਾਂ ਆਣ ਕੇ ਇਹਨਾਂ ਦੀ ਨਰਕ ਪਰਖ ਕਰੋ ਤੇ ਭਾਵੇਂ ਦੋ ਟਾਈਮ ਚਾਰ ਟਾਈਮ ਜੋ ਦੱਸਾਂਗੇ ਉਦੋਂ ਦੁੱਧ ਘੱਟ ਨਿਕਲਦਾ ਵਾ ਤੇ ਆਪਾਂ ਦੇਣਦਾਰ ਆ।
ਠੀਕ ਆ ਜੀ, ਠੀਕ ਆ। ਤੇ ਭਾਊ ਜੀ ਦੱਸੋ ਫਿਰ ਕੀ ਹਿਸਾਬ ਕਿਤਾਬ ਆ ਇਹਨਾਂ ਦਾ?
ਇਹਨਾਂ ਝੋਟੀਆਂ ਦੋਵਾਂ ਨੂੰ ਸੂਈਆਂ ਨੂੰ ਕੋਈ ਮਤਲਬ ਚਾਰ ਚਾਰ ਪੰਜ ਪੰਜ ਦਿਨ ਹੋਏ ਆ, ਅਜੇ ਨਾੜੂ ਨਾਲ ਹੀ ਆ ਤੇ ਅਜੇ ਬੋਲੇ ਵੀ ਬਾਹਰ ਨਿਕਲੀਆਂ ਵਾ।
ਠੀਕ ਆ ਜੀ,
ਆਹ ਝੋਟੀ ਤੇ ਗਿਆਰਾਂ ਕਿਲੋ ਤੇ ਚੱਲਣ ਡਈ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ, ਤੇ ਮਗਰ ਕੱਟਾ।
ਬਾਕੀ ਮਗਰ ਮੇਲ ਕਾਫ ਆ ਜੀ ਤੇ ਆ ਤੁਸੀਂ ਨਾੜੂ ਚੈੱਕ ਕਰ ਸਕਦੇ ਜੇ।
ਹਾਂ,
ਠੀਕ ਆ ਜੀ। ਤੇ ਆ ਤੁਸੀਂ ਥਣਾਂ ਦੀ ਵੰਡ ਚੈੱਕ ਕਰ ਸਕਦੇ ਜੀ, ਬਹੁਤ ਸੋਹਣਾ ਨੋਕ ਵਾਲਾ ਥਣ ਲੱਗਾ ਆ ਜੀ।
ਚਵਾਈ ਚੂਈ ਬਹੁਤ ਭੋਲੀ ਆ। ਖੋਲ ਕੇ ਖੋਲ ਕੇ ਤੋੜ ਦੇਣਾ।
ਤੇ ਬਾਕੀ ਤੁਹਾਨੂੰ ਪੂਰਾ ਫੈਸ਼ਨ ਫੂਸ਼ਨ ਵਿਖਾਉਂਦੇ ਆ ਭਾਊ ਅਨੋਖ ਸਿੰਘ ਜੀ। ਤੇ ਹਾਈਟ ਚੰਗੀ ਆ ਜੀ, ਕੋਈ ਫੁੱਲ ਹਾਈਟ ਦੇ ਵਿੱਚ ਆ, ਪਤਲੀ ਚਮੜੀ ਆ ਤੇ ਹਾਂਜੀ ਹਾਂਜੀ ਤੇ ਸਿੰਗਲ ਹੱਡੀ 'ਚ।
ਹੈਡ ਨਹੀਂ ਛੋਟੀ, ਹੈਡ ਖੋਲਿਆ।
ਬਾਕੀ ਤੂਤ ਆ ਤੁਸੀਂ ਵੇਖ ਸਕਦੇ ਜੇ, ਚੈੱਕ ਕਰੋ ਜੀ, ਬਹੁਤ ਸੋਹਣਾ ਜੀ।
ਪਿਓਰ ਨੀਲੀ ਰਾਵੀ ਚ ਆ।
ਚੌਂ ਖੁਰਾਂ ਤੇ ਨਿਸ਼ਾਨ ਆ ਜੀ, ਪੂਛ ਚਿੱਟੀ ਆ, ਮੱਥਾ ਚਿੱਟਾ ਵਾ, ਮੁੱਛ ਬੱਗੀ ਆ ਤੇ ਬਿੱਲੀ ਮਣਕੀ ਅੱਖ ਆ ਜੀ।
ਅੱਖਾਂ ਉੱਖਾਂ ਜੀ ਪੂਰੀਆਂ ਬਿੱਲੀਆਂ ਅੱਖਾਂ ਵਾ। ਹਾਂ,
ਬਹੁਤ ਸੋਹਣਾ ਪਰਫੈਕਟ ਪੀਸ ਆ ਜੀ, ਸੁੰਦਰਤਾ ਬਾ ਕਮਾਲ ਆ ਜੀ। ਬਾਕੀ ਮਗਰ ਕੱਟਾ ਆ, ਕਾਫ ਆ, ਮੇਲ ਕਾਫ ਆ। ਤੇ ਬਾਕੀ ਤੁਸੀਂ ਥਣ ਭਾਂਡਾ ਚੈੱਕ ਕਰ ਸਕਦੇ ਜੀ।
ਬੋਲੇ ਬਾਹਰ ਨਿਕਲੀ ਆ, ਦੁੱਧ ਜ਼ਿਆਦਾ ਨਹੀਂ ਕਰਦੇ, ਚੌਦਾਂ ਪੰਦਰਾਂ ਕਿਲੋ ਚਵਾ ਦੂਗੀ, ਚੌਦਾਂ ਕਿਲੋ।
ਠੀਕ ਆ ਜੀ, ਠੀਕ ਆ। ਹੁਣ ਮੌਕੇ ਤੇ ਕਿੰਨਾ ਆ ਆਪਣੇ ਭਾਊ ਜੀ?
ਐ ਵੇਲੇ ਮਲੇ ਆਪਣਾ ਕੀ ਨਾਮ ਦਸ ਤੋਂ ਬਾਹਰ ਬਾਹਰ ਹੀ ਆ।
ਠੀਕ ਆ ਜੀ, ਠੀਕ ਆ, ਠੀਕ ਆ,
ਦੁੱਧ ਤੇਰਾਂ ਚੌਦਾਂ ਕਿਲੋ ਚਵਾ ਦੂਗੀ।
ਠੀਕ ਆ ਜੀ, ਠੀਕ ਆ। ਲੋ ਵੀਰੋ, ਚੈੱਕ ਕਰ ਸਕਦੇ ਜੀ ਤੁਸੀਂ, ਚੌਦਾਂ ਕਿਲੋ ਭਾਊ ਕਹਿੰਦਾ ਚਵਾ ਸਕਦੀ ਹਰੇ ਬੌਲੇ ਤੇ ਆ ਤੇ।
ਚਵਾ ਦੂਗੀ ਇਸ ਵੇਲੇ, ਜਾਣੀ ਕਿ ਦਸ ਕਿਲੋ ਤੋਂ ਬਾਹਰ ਬਾਹਰ ਹੀ ਆ, ਚੌਦਾਂ ਕਿਲੋ ਦੁੱਧ ਚਵਾ ਦੂਗੀ।
ਠੀਕ ਹੈ ਜੀ, ਠੀਕ ਹੈ ਭਾਊ ਜੀ,
ਅਜੇ ਤੇ ਆਪਾਂ ਕੀ ਨਾਮ ਆ ਸਵੇਰੇ ਚੋਈਆਂ ਵਾ ਤੇ ਅਜੇ ਲਾਲਾ ਹਿਸਾਬ ਕਿਹੜਾ ਟਾਈਮ ਹੋਇਆ ਵਾ ਜੀ, ਦੋ ਤਿੰਨ ਘੰਟੇ ਚਵਾਈ ਕਰਨੀ ਆ ਤੇ ਅਜੇ ਪੌਣੇ ਚਿਰ ਨੂੰ ਪੂਰੀ ਐ ਗਾਡਰ ਬਣ ਜਾਣੀ ਆ।
ਠੀਕ ਹੈ ਜੀ, ਠੀਕ ਹੈ।
ਤੇ ਪੋਲੀ ਐ ਪੂਰੀਆਂ ਪੋਲੀਆਂ, ਐ ਕਿਤੇ ਭੂਰ ਨਹੀਂ ਛੱਟਾ ਨਹੀਂ।
ਤੇ ਭਾਊ ਜੀ ਕੀ ਡਿਮਾਂਡ ਕਰਦੇ ਜੀ ਫਿਰ?
ਡਿਮਾਂਡ ਤੇ ਆਂਦੇ ਹੁੰਦੇ ਆ, ਹੁਣ ਸਮਾਂ ਬਦਲ ਗਿਆ ਵਾ ਤੇ ਹੁਣ ਤੇ ਬਾਜ਼ਾਰ ਤੇਜ਼ ਆ। ਇਹ ਭਾਵੇਂ ਆਪਾਂ ਇੱਕ ਵੀਹ ਕਰੀਏ, ਪੰਦਰਾਂ ਕਰੀਏ, ਤੇ ਇਹਦਾ ਆਪਾਂ ਮਤਲਬ ਕੋਈ ਇੱਕ ਪੰਜ ਚੋਂ ਛੋੜ ਛੱਪਾ ਕਰਾਂਗੇ।
ਲਓ ਵੀਰ ਜੀ, ਇੱਕ ਪੰਜ ਚੋਂ ਕੋਈ ਛੋਟ ਛੱਪਾ ਵਾ, ਮੌਕੇ ਤੇ ਕੋਈ ਵੀ ਭਰਾ ਸਾਈ ਪਾ ਕੇ, ਭਾਊ ਜੀ ਤਾਂ ਕਹਿੰਦੇ ਆ ਸਾਈ ਤੋਂ ਬਗੈਰ ਹੀ ਆਣ ਕੇ ਬੰਦਾ ਨਿਰਖ ਪਰਖ ਕਰ ਸਕਦਾ ਆ, ਪਰ ਕਿਸੇ ਵੀਰ ਭੈਣ ਭਰਾ ਨੇ ਦੂਰੋਂ ਆਉਣਾ ਹੋਵੇ ਤੇ ਆਪਣੀ ਸਾਈ ਪਾ ਕੇ ਆਣ ਕੇ ਆਪਣੀ ਮੱਝ।
ਹੈਡ ਨਹੀਂ ਗੀ ਛੋਟੀ, ਹੈਡ ਪੰਜ ਫੁੱਟ ਤੋਂ ਤਾਂ ਤਾਂ ਵਾ, ਹੈਡ ਨਹੀਂ ਛੋਟੀ, ਹੈਡ ਫੁੱਲ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਉਹ ਭੈਣ ਭੈਣ ਭਰਾਵਾਂ ਨੂੰ ਆਪਾਂ ਪਹਿਲਾਂ ਹੀ ਨੋਟਿਸ ਕਰਾਤਾ ਵਾ ਕਿ ਚੰਗੀ ਹਾਈਟ 'ਚ ਆ, ਸਿੰਗਲ ਹੱਡੀ, ਥਣ ਭਾਂਡਾ ਚੰਗਾ।
ਹਾਂ,
ਲਓ ਜੀ, ਇੱਕ ਪੰਜ ਦੇ ਵਿੱਚ ਪਹਿਲਾ ਨਗ ਤੁਹਾਡੇ ਸਾਹਮਣੇ ਪੇਸ਼ ਕਰਤਾ ਆ ਜੀ। ਕੋਈ ਵੀ ਭੈਣ ਭਰਾ ਫੋਨ ਕਰਕੇ ਬਾਕੀ ਜਾਣਕਾਰੀ ਲੈ ਸਕਦਾ। ਲਓ ਜੀ, ਆ ਦੂਜੇ ਨਗ ਤੁਹਾਨੂੰ ਵਿਖਾਉਣੇ ਆ ਜੀ।
ਆ ਜਿਹੜੀ ਉਤਰਾ ਪਿਓਰ ਦੂਜੇ ਸੂਏ, ਥੋੜਾ ਸਿਰ ਖੁੱਲਾ ਲੈ ਗਈ, ਪਿਓਰ ਦੂਜੇ ਸੂਏ ਸੂਈ ਆ। ਇਹ ਵੀ ਦਸ ਤੋਂ ਬਾਹਰ ਬਾਹਰ ਤੁਰ ਪਈ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਇਹਨੂੰ ਵੀ ਅੱਜ ਪੰਜਵਾਂ ਛੇਵਾਂ ਦਿਨ ਜਾਣ ਡਿਆ ਵਾ, ਗਿੱਲਾ ਨਾੜੂ ਆ।
ਲਓ ਵੀਰ ਜੀ, ਆਹ ਤੁਸੀਂ ਥਣ ਚੈੱਕ ਕਰ ਸਕਦੇ ਜੀ ਵੀਰ ਜੀ। ਆਹ ਕਬਹਿਣੀ ਬਾਈ ਵੱਲੋਂ।
ਤੋੜ ਕੇ ਵਿਖਾ ਦਿੰਦੇ ਆ।
ਹਾਂਜੀ ਹਾਂਜੀ, ਆਹ ਮਗਰੋਂ ਬਹੁਤ ਸੋਹਣੀ ਥਣਾਂ ਦੀ ਵੰਡ ਹੈ ਜੀ ਤੇ
ਬਸ ਓਏ
ਸਿੱਧਾ ਪਟਾ ਆ ਜੀ, ਫੇਸ ਉੱਪਰ ਸਿੱਧਾ ਕੱਟ ਆ, ਬਿੱਲੀ ਮਣਕੀ ਅੱਖ ਬਹੁਤ ਸੋਹਣੀ।
ਆ ਜਾ ਓਏ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਮਗਰ ਇਹਦੇ ਵੀ ਮੇਲ ਕਾਫ ਆ ਜੀ।
ਮਗਰ ਵੀ ਇਹਦੇ ਵੀ ਕੱਟਾ, ਦੋਵੇਂ ਕੱਟੇ ਨੀਲੀ ਰਾਵੀ ਚ ਆ।
ਠੀਕ ਹੈ, ਠੀਕ ਆ ਭਾਊ ਜੀ, ਠੀਕ ਆ, ਠੀਕ। ਕੱਦ ਇਹਦਾ ਵੀ ਫੁੱਲ ਆ ਵੀਰ ਜੀ, ਕੋਈ ਨਿੱਕੀ ਨਾ ਸਮਝੇ ਮੇਰਾ ਭਰਾ ਤੇ।
ਕੱਦ ਦੋਵਾਂ ਦੇ ਫੁੱਲ ਆ।
ਠੀਕ ਆ ਜੀ, ਠੀਕ ਆ।
ਆ ਜਾ ਆ ਜਾ ਆ ਜਾ
ਲਓ ਵੀਰ ਜੀ, ਕਰੋ ਚੈੱਕ। ਚਾਰੇ ਪੈਰਾਂ ਤੇ ਨਿਸ਼ਾਨ ਆ, ਪੂਛ ਚਿੱਟੀ ਆ, ਸਟੇਟ ਪਟਾ, ਬਿੱਲੀ ਮਣਕੀ ਅੱਖ, ਮੁੱਛ ਬੱਗੀ,
ਐਵੇਂ
ਬਹੁਤ ਸੋਹਣਾ ਨਗੀਨਾ ਆ ਤੇ ਦੋਵੇਂ ਨਗੀਨੇ ਹੀ ਕੱਢੇ ਆ ਭਾਊ ਜੀ।
ਆ ਨਦੀਨੇ ਦੇ ਦੋਵੇਂ ਆਂਦੇ ਹੁੰਦੇ ਆ, ਬਿੱਲੀ ਮਣਕੀ ਅੱਖ।
ਠੀਕ ਹੈ ਜੀ, ਠੀਕ। ਲਓ ਵੀਰ ਜੀ, ਸਾਰੇ ਭੈਣ ਭਰਾ ਨੀਲੀ ਰਾਵੀ ਨੀਲੀ ਰਾਵੀ ਕਰਦੇ ਆ, ਦੋ ਪੀਸ ਆਏ ਆ।
ਚਵਾਈ ਬਹੁਤ ਲੱਗੀ ਆ, ਚਵਾਈ ਦੀ ਨਹੀਂ ਮਾਰੀ। ਆ ਜਾ ਓਏ ਚੱਟਾ, ਆ ਜਾ
ਵੇਖੋ ਹੁਣ ਇਹ ਇਹਨਾਂ ਦਾ ਅਣਜਲ ਕਿੱਥੇ ਜਾਂਦਾ ਆ। ਬਹੁਤ ਸੋਹਣਾ, ਪਿੱਛੋਂ ਤੁਹਾਨੂੰ ਪਿੱਠ ਪੁੜਾ ਵੀ ਵਿਖਾ ਦਿੰਨੇ ਆ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ
ਦੋਵਾਂ ਦਾ ਹੀ ਬਹੁਤ ਸੋਹਣਾ, ਉੱਚੇ ਖੁੱਡੇ, ਬਹੁਤ ਸੋਹਣਾ ਥਣ ਤੇ ਲੇਵਾ ਤੁਹਾਡੇ ਸਾਹਮਣੇ ਚੈੱਕ ਕਰ ਸਕਦੇ ਜੀ ਤੁਸੀਂ।
ਆ ਜਾ ਆ ਜਾ ਮੁੜ ਕੇ ਲੈ ਆ ਜਾ ਆ ਜਾ ਆ ਜਾ।
ਬਾਕੀ ਇਹਦਾ ਵੀ ਤੁਸੀਂ ਚੈੱਕ ਕਰ ਸਕਦੇ ਜੀ, ਗਿੱਲਾ ਨਾੜੂ ਆ ਜੇ, ਨਾੜੂ ਨਾਲ ਆ ਬੱਚੇ ਦਾ, ਕੋਈ ਤੀਜਾ ਚੌਥਾ ਦਿਨ ਸੂਈ ਨੂੰ ਹੋਇਆ। ਇਹ ਭਾਊ ਜੀ ਬੋਲੇ ਤੇ ਆ ਕਿ ਬੋਲਿਓਂ ਬਾਹਰ ਆ ਗਈ ਆ?
ਇਹ ਅਜੇ ਬੋਲਿਓ ਬਾਹਰ ਆ, ਉਹਦੇ ਤੇ ਬੋਲਾ ਬਣਦਾ ਤੇ ਇਹ ਵੀ ਮਤਲਬ ਗੱਲ ਕਰੀ ਪੰਜਵਾਂ ਪੰਜਵਾਂ ਦਿਨ ਚੱਜ ਨਾਲ ਬਾਲਾ ਦਵਾਈ ਤੇ ਜੇ ਬੋਲਾ ਹੀ ਬਣੂਗਾ।
ਠੀਕ ਆ ਜੀ, ਠੀਕ ਆ। ਬੇਲ ਬੂਲ ਤੁਸੀਂ ਦੋ ਮੱਝਾਂ ਦੀ ਚੈੱਕ ਕਰ ਸਕਦੇ ਜੀ।
ਹਾਂ, ਆਹ ਦਿਹਾੜੀ ਪਹਿਲਾਂ ਸੂਈ ਆ, ਇਹ ਦਿਹਾੜੀ ਬਾਅਦ ਚ ਸੂਈ ਆ।
ਠੀਕ ਆ, ਠੀਕ ਆ ਭਾਊ ਜੀ, ਠੀਕ ਆ। ਤੇ ਭਾਊ ਜੀ ਕੀ ਡਿਮਾਂਡ ਕਰਦੇ ਜੇ ਫਿਰ?
ਡਿਮਾਂਡ ਕੀ ਆ? ਇਹ ਕੀ ਨਾ ਵਾ, ਮੰਗਣ ਨੂੰ ਤੇ ਭਾਵੇਂ ਇੱਕ ਪੰਦਰਾਂ ਵੀਹ ਮੰਗੀਏ, ਇਹਦਾ ਕੋਈ ਆਪਾਂ ਲੱਖ ਚੋਂ ਛੋੜ ਛੱਪਾ ਕਰ ਦਾਂਗੇ, ਲੱਖ ਚੋਂ ਛੋੜ ਛੱਪਾ ਕਰ ਦਾਂਗੇ।
ਠੀਕ ਆ। ਲਓ ਵੀਰ ਜੀ, ਇਹਦਾ ਲੱਖ ਚੋਂ ਲੱਖ ਚੋਂ ਕੋਈ ਛੋੜ ਛੱਪਾ ਹੈ ਜੀ। ਬਹੁਤ ਸੋਹਣੇ ਰੇਟ ਆ, ਹੁਣ ਦੇ ਟਾਈਮ ਨਾਲ ਬਹੁਤ ਜਾਇਜ਼ ਰੇਟ ਆ। ਤੇ ਬਾਕੀ ਤੁਸੀਂ farm ਤੇ ਆ ਕੇ ਆਪਣੀ ਨਿਰਖ ਪਰਖ ਕਰ ਸਕਦੇ ਜੀ। ਜੀ ਚੋਣ ਤੋਂ ਚੋਣ ਤੋਂ ਭਾਊ ਜੀ ਹਰ ਵਾਰ ਕਹਿੰਦੇ ਆ ਕਿਸੇ ਨੂੰ ਕੋਈ ਮਨਾਹੀ ਨਹੀਂ ਆ।
ਪੋਲੀਆਂ ਪਾਲੀਆਂ ਬਹੁਤ ਆ, ਚੋਣ ਤੋਂ ਨਹੀਂ ਨਕਾਰੀ, ਭਾਵੇਂ ਕੋਈ ਚਾਰ ਚਵਾਈਆਂ ਕਰੇ, ਪੈਸੇ ਲਾਉਣੇ ਨਰਕ ਫਰਕ ਕਰੇ।
ਲਓ ਵੀਰ ਜੀ,
ਆਜਾ ਓਏ, ਆਜਾ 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 ਆਜਾ।
ਲਓ ਕਿਸਾਨ ਵੀਰੋ, ਇਹ ਦੋ ਨਗ ਸੀ ਇਸ ਵਕਤ ਭਾਊ ਅਨੋਖ ਸਿੰਘ ਦੇ farm ਤੇ, ਦੋਵੇਂ ਨੀਲੀ ਰਾਵੀ ਦੇ ਵਿੱਚ ਆ, ਮਗਰ ਦੋਵਾਂ ਦੇ ਕੱਟੇ ਆ, ਤਾਜ਼ੀਆਂ ਸੂਈਆਂ ਵਾ। ਤੇ ਕੋਈ ਵੀ ਭੈਣ ਭਰਾ ਆਪਣਾ ਫੋਨ ਕਰਕੇ ਇਹਨਾਂ ਨਾਲ ਰਾਬਤਾ ਕਰ ਸਕਦਾ ਹੈ ਜੀ।
ਧਾਰਾ ਮਾਰ ਕੇ ਵਿਖਾ ਦਿੰਦੇ ਦੋ ਦੀਆਂ, ਧਾਰ ਕੰਮ ਧਾਰਾ ਮਾਰ ਕੇ ਵਿਖਾ ਦਿੰਦੇ ਦੋ ਦੀਆਂ।
ਹਾਂਜੀ, ਧਾਰਾਂ ਮਾਰ ਕੇ ਵਿਖਾ ਦਿਓ ਜੀ। ਹਾਂਜੀ, ਲਓ ਵੀਰ ਜੀ, ਧਾਰਾਂ ਮਾਰ ਕੇ ਤੁਹਾਨੂੰ ਆਪਾਂ ਵਿਖਾ ਦਿੰਨੇ, ਚੈੱਕ ਕਰਾ ਦਿੰਨੇ ਆ। ਕੋਈ ਭੈਣ ਭਰਾ ਆਨਲਾਈਨ ਵੀ ਮੰਗਾਉਣਾ ਹੋਵੇ ਡੰਗਰ ਤੇ ਸ਼ੰਕਾ ਖਤਮ ਹੋ ਜਾਂਦੀ ਆ।
ਕੱਟੇ ਤੇ ਦੋਵੇਂ ਇੱਕੋ ਜਿਹੇ ਨਿਸ਼ਾਨੀਆਂ ਲਾਉਣ ਵਾਲੀਆਂ ਆ, ਇੱਕੋ ਜਿਹੇ ਕੱਟੇ ਆ, ਪਛਾਣ ਨਹੀਂ ਲੱਗਦੇ।
ਬਿਲਕੁਲ ਸਹੀ ਗੱਲ ਜੀ, ਸਹੀ ਗੱਲ ਆ। ਕਿਤੇ ਮੈਨੂੰ ਜਾਪਦਾ ਕਿਤੇ ਘੰਟਿਆਂ ਦਾ ਹੀ ਫਰਕ ਆ ਇਹਨਾਂ ਦਾ ਸੂਣ ਸਾਂਝ 'ਚ।
ਅੱਜ ਨੱਸੀ ਪਹਿਲਾਂ ਉਹ ਇੱਕ ਦਿਨ ਬਾਅਦ ਚ ਸੂਈ ਆ, ਇੱਕ ਦਿਨ ਪਹਿਲਾਂ ਸੂਈ ਆ।
ਬਿਲਕੁਲ ਜੀ, ਬਿਲਕੁਲ। ਲਓ ਜੀ, ਬਹੁਤ ਠੰਡੀਆਂ ਮਿੱਠੀਆਂ, ਇਹ ਨਸਲ ਹੀ ਠੰਡੀ ਮੰਨੀ ਜਾਂਦੀ ਆ ਜੀ, ਦੁੱਧ ਵੀ ਲੰਮਾ ਟਾਈਮ ਦਿੰਦੀਆਂ। ਕਈ ਨੀਲੀ ਰਾਵੀ ਦੇ ਸ਼ੌਕੀਨ ਹੁੰਦੇ ਆ ਵੀਰ। ਤੇ ਇਹ ਦੋਵੇਂ ਨਗ ਆਪਾਂ ਤੁਹਾਨੂੰ ਵਿਖਾ ਦਿੱਤੇ ਆ, ਜਿਹੜਾ ਵੀ ਪਸੰਦ ਆਉਂਦਾ ਵੀਰ ਭੈਣ ਭਰਾ ਆਪਣਾ ਖਰੀਦ ਸਕਦਾ ਹੈ ਜੀ।
ਆ ਜਾ ਓਏ, ਧਾਰਾ ਮਾਰ ਕੇ ਵਿਖਾ ਦੇ। ਆ ਜਾ ਆ ਜਾ, ਤੈਨੂੰ ਮੁੜ ਕੇ ਚੰਗਾ।
ਲਓ
ਆ ਜਾ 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 ਆ ਬੱਚ ਮੋਗਾ ਵਾ ਦੇ ਕਿਉਂ ਜਿਹਦਾ ਡਾਂਗਾ ਵਰਦੀਆਂ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ।
ਠੀਕ ਆ,
ਬਹੁਤ ਸੋਹਣੀ ਚਵਾਈ ਵੀਰੇ, ਇਦੋਂ ਚਵਾਈ ਹੋਰ ਚੰਗੀ ਕੀ ਹੋਊਗੀ। ਤੇ ਬਾਕੀ ਹੈਗੀ ਵੀ ਬਹੁਤ ਪੋਲੀ ਆ।
ਆ ਜਾ ਵੇ, ਆ ਜਾ ਆ ਜਾ, ਮੈਨੂੰ ਧਾਰਾ ਮਾਰ ਲੈਣ ਦੇ, ਮੁੱਕ ਚੁੰਗਲੀ।
ਲਓ ਜੀ,
ਕਿਉਂ ਠੀਕ ਆ ਵੇ ਆਹ ਵੇ ਚਵਾਈ
ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ ਭਾਊ ਜੀ, ਠੀਕ ਆ,
ਪਾਰ ਤੇ ਨਹੀਂ ਫਰਸ ਨੂੰ ਕਰਾਂ ਸਣਾ।
ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ,
ਠੀਕ ਆ ਵੇ ਡਾਂਗਾ, ਜੀ ਕਰਦਾ ਚੋਈ ਜਾਈਏ ਲੈ ਸਣਾ ਇਹ ਇਹ ਆ ਸਣਾ,
ਠੀਕ ਆ ਵੀਰ, ਠੀਕ। ਲਓ ਭਾਊ ਜੀ, ਭਾਊ ਜੀ ਨੇ ਆਪਾਂ ਧਾਰਾਂ ਵੀ ਵਿਖਾ ਕੇ ਤਸੱਲੀ ਕਰਾਤੀ ਆ। ਕਿਤੇ ਵੀ ਆਨਲਾਈਨ ਖੜਨੀ ਹੋਵੇ ਤੇ ਤੁਸੀਂ ਆਣ ਕੇ ਆਪਣਾ ਪੇਮੈਂਟ ਕਰਕੇ ਮੰਗਵਾ ਸਕਦੇ ਜੇ।
ਜੀ ਕਰਦਾ ਚੋਈ ਜਾਈਏ।
ਬਹੁਤ ਹੀ ਸੋਹਣੇ ਨਗ ਆ। ਤੇ ਇਸੇ ਨਾਲ ਆਪਾਂ ਵੀਡੀਓ ਨੂੰ ਕਰਦੇ ਹਾਂ ਖਤਮ। ਤੇ ਨੰਬਰ ਮੈਂ ਤੁਹਾਨੂੰ ਬੋਲ ਦੇਣਾ ਆ, ਬਿਆਸੀ ਅੱਠ ਉਣੰਜਾ ਤਰਵੰਜਾ ਨੌ ਸਤਾਈ, ਤੇ ਦੂਸਰਾ ਨੰਬਰ ਜੀ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ। ਹਾਂਜੀ ਭਾਊ ਜੀ, ਕੋਈ ਗੱਲਬਾਤ ਕਰਨਾ ਹੋਵੇ ਤੇ?
ਠੀਕ ਠਾਕ ਗੱਲਾਂ ਬਾਤਾਂ ਤੇ ਬੜੀਆਂ, ਹੁਣ ਦੂਜੀ ਵੀਡੀਓ ਚ ਕਰਾਂਗੇ।
ਠੀਕ ਆ ਜੀ, ਠੀਕ ਆ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਲਓ ਵੀਰੋ।